आज मैं थे शक्तिपुर सरकार से जी शेड इसलिए फिर हुए थे आशुतोष बिल्ले जी मैं जलंधर तो आया आज जलंधर फिर आज चंडा ले रहा हूँ फिर सब जलंधर से सारी प्रेस शहीदों की चिताओं पर लगेंगे हर वर्ष मेले ਪਤਰ ਪਰ ਮਿਲਣ ਵਾਲੋਆਂ ਦਾ ਜਹੀ ਭਾਤੀ ਨਿਸ਼ਾਨ ਹੋਗਾ ਸੇਵਾ ਦੇਸ਼ ਦੀ ਜਿਤਰੀ ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖਾਲੀਆਂ ਨੇ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਦਾ ਕਨਸੀਰਤਾ ਚਾਹੀਦੀ ਸੁਰਸ਼ੀਤ ਨੂੰ ਜਾਣਕਾਰਾਂ ਦਿੰਦੇ ਨੇ 80% ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਚਾਹੇ ਉਹ ਕਾਲੇ ਪਾਣੀ ਦੀ ਸਜ਼ਾ ਚਾਹੇ ਉਹ ਕੂਕਲ ਹੈ ਜੋ ਚਾਹੇ ਉਹ ਬੱਬਰ ਕਲੀ ਲੈਹਤ ਹੋਵੇ ਚਾਹੇ ਗਦਰੀ ਬੰਦੇ ਹੋਣ ਕੋਈ ਪਿੰਡ ਹੈ ਜਾਨੀ ਜਿੱਥੇ ਵੀ ਗੇਟਨਾ ਬਣਿਆ ਹੋਵੇ ਕਿਸਨੇ ਕਿਹਨੂੰ ਸ਼ਹੀਦ ਕੀਤਾ ਆਜ਼ਾਦੀ ਤੋਂ ਬਾਅਦ ਯਾਰ ਕਿਉਂ ਕੈਮ ਰੱਖਣ ਲਈ ਤੇ ਟਾਰਗੇਟ ਚ ਬੜੇ ਕਿਤੇ ਤੁਸੀਂ ਪੜਦੇ ਆਂ ਹਰ ਰੋਜ਼ ਰੰਗੇਜ ਲਿਫਟ ਕੇ ਸਾਡੇ ਨੌਜਵਾਨਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਅੱਜ ਵੀ ਖਰੇ ਇੱਕ ਟਾਂਕੇ ਹਾਲਕੇ ਜਾਦੀ ਸਾਨੂੰ ਮਹਿੰਗੀ ਬਹੁਤ ਪਈ ਅਸਲਕ ਬੰਦਾ ਸਾਡਾ ਵੰਡ ਵੇਲੇ ਮਾਇਆ ਗਿਆ ਜਦੋਂ ਦੋਨੇ ਪੰਜਾਬਾਂ ਵੰਡੇ ਉਹ ਸਾਡੇ ਚਾਚੇ ਸਾਡੇ ਤਾਏ ਸਾਡੇ ਨਾਨੇ ਨਾਨੀ ਏ ਸੀ ਪਰ ਫਿਰ ਵੀ ਪੰਜਾਬੀਆਂ ਨੇ ਦੁਬਾਰਾ ਉਹਨਾਂ जख्मਾਂ ਤੇ ਮੱਲਮ ਲਾ ਕੇ ਉੱਠ ਕੇ ਫਿਰ ਦੇਸ਼ ਦੇ ਵਿੱਚ ਜਾਇ ਉਹ ਹਾਈ ਕ੍ਰਾਂਤੀ ਹੋਵੇ ਚਾਹੇ ਕੋਈ ਵੀ ਪੰਜਾਬ ਪੰਜਾਬ ਜਿਹੜਾ ਕਦੇ ਵੀ ਕਿਸੇ ਲਹਿਰ ਦੇ ਪਿੱਛੇ ਨਹੀਂ ਗਿਆ ਸੁਨਾ ਹਰ ਸਾਲ ਇੱਥੇ ਆਉਣਾ ਮੈਨੂੰ ਐਮਪੀ ਨੇ ਜਦ ਮੁੱਖ ਮੰਤਰੀ ਨਹੀਂ ਸੀ ਨਾ ਉਦੋਂ ਵੀ ਚੱਲ ਇਹ ਨਹੀਂ ਆ ਕਿ ਮੁੱਖ ਮੰਤਰੀ ਸਿਰ ਵੱਡੇ ਵੱਡੇ ਫੰਕਸ਼ਨਾਂ ਦੇ ਜਾਂਦਾ ਹੁੰਦਾ ਜੀ ਇਹ ਤਾਂ ਛੋਟਾ ਜਿਹਾ ਫੰਕਸ਼ਨ ਹੈ ਜੀ ਇੱਥੇ ਨਹੀਂ ਫੰਕਸ਼ਨ ਛੋਟਾ ਵੱਡਾ ਹੋਣਾ ਸ਼ਹੀਦੀ ਸ਼ਹੀਦੀ ਦਾ ਕੋਈ ਰੈਂਕ ਨਹੀਂ ਹੁੰਦਾ ਕੋਈ ਵੱਡਾ ਸ਼ਹੀਦ ਹੈ ਜਾਂ ਕੋਈ ਛੋਟਾ ਸ਼ਹੀਦ ਸੋਸੀ शहीद होनेक लाइब्रेरी हल्के लायब्रेरी दिखी जा रही है इस हल्के की उस लाइब्रेरी एसी लाइब्रेरी है बाथरूम ने शानदार फर्नीचर है ਨੋ ਸੋਧਵਰ ਕੇ ਦਰਬਾ ਪਈ ਹੈ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਸਿਲੇਬਸ ਦੀਆਂ ਵੀ ਕਿਤਾਬਾਂ ਨੇ ਕਈ ਵਾਰੀ ਕਹੇ ਮਾਹੌਲ ਨਹੀਂ ਬਣਦਾ ਬਣਦਾ ਬੱਚਿਆਂ ਦਾ ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ ਸਕਦੇ ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਪੰਜਾਬ ਪੁਛ ਕੇ ਬਰਤੀ ਹੋਣਾ ਪਟਵਾਰੀ ਦਾ ਇਗਨਾਮ ਕਿਵੇਂ ਹੋਊਗਾ ਇੰਸਪੈਕਟਰ ਕਿਵੇਂ ਬਣਨਾ ਹੈ ਡੀਐਸਪੀ ਕਿਵੇਂ ਬਣਨਾ ਹੈ ਸਾਰੀ ਕਿਤਾਬਾਂ ਪਈਆਂ ਜਦੋਂ ਮਾਜੀ ਜਾਤ ਤੋਂ ਤੇ ਅੰਕ ਜਿਨੀਆ ਦਾ ਪਾਪੜੋ ਨੰਬਰ ਲਾਓ ਮੈਟਲਿਸਟ ਦੇ ਵਿੱਚ ਆ ਜਾਓ ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਜ਼ਿੰਮੇਵਾਰੀ ਸ਼ੁਰੂ ਤੁਹਾਨੂੰ ਕੋਈ ਚਿੱਠੀ ਆਊਗੀ ਈਮੇਲ ਆਊ ਫੋਨ ਆਊਗਾ ਕਿ ਆ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰੀਏ ਆਇਆ ਭਈ ਸਿਕਾਈ ਨਾ ਕੋਈ ਜੇ ਕੱਲ ਅਗਲਾ ਪਰਸੋ ਸੀ ਇਹ ਪੱਤਰ ਸਾਨੂੰ ਹੁਣ ਤਾਰੇ ਕਰਤੇ ਹੁੰਦਾ ਰਹਿੰਦਾ ਉਹਦਾ ਭੁੱਲ ਵੀ ਗਏ ਕਿੰਨੇ ਹੋ ਗਏ 44666 ਤੋਂ ਉੱਪਰ ਨੌਕਰੀਆਂ ਸਰਕਾਰੀ ਵੱਖ-ਵੱਖ ਵਗਣ ਦੇ ਚੁੱਕੇ ਆ ਹੁਣ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਨੌਕਰੀਆਂ ਪਿਆਰ ਨੇ ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਮੈਂ ਅਸੀਂ ਕੁਝ ਦੱਸਣਾ ਜੀ ਇਹ ਨੌਕਰੀ ਕਿਵੇਂ ਮਿਲਦੀ ਹੈ ਰੋਲ ਲੱਗ ਜਾਂਦੇ ਆ ਇਹ ਕਹਿੰਦੇ ਅਸੀਂ ਹਾਈਲਾਈਜ਼ ਕਰ ਲਈ ਸੀ ਬਾਹਰ ਜਾਣ ਦੀ ਤਿਆਰੀ ਸੀ ਪਿਤਾ ਜੀ ਕਹਿੰਦੇ ਇੱਕ ਮੌਕਾ ਹੋਰ ਦੇਖ ਲੈ ਇੱਥੇ ਨੌਕਰੀਆਂ ਮਿਲਣ ਲੱਗੀਆਂ ਹੁਣ ਕੋਈ ਕਹਿੰਦਾ ਮੈਂ 15 ਸਾਲ ਤੋਂ ਟਰਾਈ ਕਰ ਰਿਹਾ ਸੀ ਗੱਲ ਨਹੀਂ ਬਣੀ ਮੇਰੇ ਕੋਲ ਪੈਸੇ ਨਹੀਂ ਸੀ ਮੇਰੇ ਕੋਲ ਸਿਫਾਰਿਸ਼ ਨਹੀਂ ਸੀ ਮੈਂ ਫੋਕਾ ਤੇ ਨੰਬਰਾਂ ਨਾਲ ਹੀ ਨੌਕਰੀ ਲੈਣ ਦੀ ਸੀ ਪਰ ਐਸ ਕੀ ਇੰਦਾਂ ਹੀ ਆਇਆ ਐਸ ਕੀ ਜੋ ਸਿਲੇਬਸ ਆਇਆ ਉਸ ਸਿਲੇਬਸ ਦੇ ਵਿੱਚ ਪੇਪਰ ਆਇਆ ਪੇਪਰ 'ਚੋਂ ਨੰਬਰ ਆਏ ਫਿਰ ਨੰਬਰ ਆਇਆ ਤਾਂ ਮੈਨੂੰ ਅੱਜ ਮੈਂ ਪਰਵਾਰੀ ਬਣਣ ਦੇ ਜਦ ਮੈਂ ਹੈੱਡ ਕਲਰਕ ਬਣਣ ਦੇ ਜਦ ਮੈਂ ਫਾਇਰਮੈਨ ਦੇ ਵਿੱਚ ਜਿਹੜਾ ਫਾਇਰ ਬਗੇਟ ਦੇ ਵਿੱਚ ਫਾਇਰ ਡਰਾਈਵਰ ਦੇ ਤੌਰ ਤੇ ਕੰਮ ਕੀ ਹੋਈ ਕੜੇ ਕਹਾਣੀਆਂ ਇੱਕ ਕੁੜੀ ਨੇ ਪਰਸੋਂ ਦੀ ਗੱਲ ਸੁਣਿਆ ਵੀ ਹੁਣੇ ਉਹਰੇ ਨੂੰਈ ਨਾਮ ਕੀ ਮੇਰੀ ਹੈ ਜਗਣਾਉਂਦੀ ਹੈ ਉਹ ਕਹਿੰਦੀ ਮੈਂ ਲੁਧਿਆਣਾ ਇੱਕ ਅਕੈਡਮੀ ਚ ਪ੍ਰਾਈਵੇਟ ਪੜਾਉਂਦੀ ਸੀ ਟੀਚਰ ਸੀ ਉਹ ਪੜਾਉਂਦੀ ਕਿਨੂੰ ਸੀ ਜਿਹੜੇ ਕਹਿੰਦੀ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਆਪਣੀ ਪੀਆਰ ਛੱਡ ਕੇ ਉਧਰੋਂ ਮੁੰਡੇ ਇੱਥੇ ਆਏ ਬਾਬਸਾ ਜੀ ਨੂੰ ਪੰਜਾਬ ਦੀ ਨੌਕਰੀ ਕਰਨੀ ਹੈ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਣੀ ਆ ਕਿਉਂਕਿ ਜਦੋਂ ਇਧਰੋਂ ਗਏ ਸੀਗੇ ਉਹ 10ਵੀਂ ਜਾਂ ਪਲੱਸ 2 ਤੋਂ ਵੱਧ ਐਲੀਸ ਕਰਕੇ ਗਏ ਹੋਣਗੇ 10ਵੀਂ ਤੇ ਪਲੱਸ 2 ਉਹਨਾਂ ਦੀ ਕੁਆਲੀਫਿਕੇਸ਼ਨ ਹੈ ਪਰ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜ੍ਹਾਈ ਦੀ ਲੋੜ ਹੈ ਤਾਂ ਉਹਨਾਂ ਨੂੰ ਅਸਲੀ ਅਕੈਡਮਿਕ ਹੋਲੀ ਕਿਸੇ ਦੇ ਕਿ ਜਿਹੜੇ ਉਧਰੋਂ ਆ ਰਹੇ ਨੇ ਉਹਨਾਂ ਨੂੰ ਪੜ੍ਹਾਈਏ जगह लिखा देखा विदेश मिलो पर विदेश नौकरी लैंड मिलो मैं शशीप गसो ने नौकरी तो मैं पहला भी कहा अज मैं तीजी बार ਪਾੜ ਦਾ ਝੰਡਾ ਉਨਰ ਗਸਤੂ ਲੈ ਆਇਆ ਮੈਂ ਪਹਿਲਾਂ ਵੀ ਕਹਿ ਦਿੱਸ ਕਿ ਮੇਰੇ ਉੱਪਰ ਲੈ ਕੇ ਜਾਣਾ ਝੰਡਾ ਸਾਡਾ ਹੈ ਇਥੇ ਝੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ ਸਾਡਾ ਵੇਸ਼ ਇਹ ਫੁੱਲਵਾਰੀਏ ਰੰਗ ਫੁੱਲਾਂ ਦੇ ਅਲੱਗ-ਲੱਗ ਨੇ ਸਬੰਧ ਫੁੱਲਾਂ ਦੇ ਅਲੱਗ-ਲੱਗ ਹੈ ਚੰਦਰਸ਼ੇਖਰ ਯਾਨ ਯੂਪੀ ਤੋਂ ਸੀ ਅਸ਼ਫਾਕ ਖੁੱਲਾ ਯੂਪੀ ਤੋਂ ਸੀ ਸਵਾਛੰਦਰਪੁਰ ਤੋਂ ਕਰਤੇ ਤੁਸੀਂ ਰਾਜਗੁਰੂ ਫੂਲੇ ਤੋਂ ਸੀ ਭਗਤ ਸਿੰਘ ਨੇ ਪੰਜਾਬ ਤੋਂ ਸੀ ਇੱਥੇ ਲੜ ਰਹੇ ਸੀ ਦੇਸ਼ ਭਗਤ ਦੇ ਨਾਮ ਤੇ ਜਿਉਂਨਾ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ ਮੰਤਰੀ ਬਣੇ ਮੁੱਖ ਮੰਤਰੀ ਬਣੇ ਵਿਧਾਇਕ ਬਣੇ ਆ ਇੱਥੇ ਲੱਗੇ ਉਹਨਾਂ ਕਹਿੰਦੇ ਵਾਰੀਆਂ ਜਿਹੜੀਆਂ ਪੈਂਦੀਆਂ ਵਾਰੀਆਂ ਇਕ ਰਾਜਾ ਸੀ ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਨੂੰ ਮਸ਼ਹੂਰ ਨਹੀਂ ਹੈਗਾ ਮੈਂ ਲੋਕਾਂ ਦੇ ਦਿਲਾਂ 'ਚ ਮਸ਼ਹੂਰ ਕਿਵੇਂ ਹੋਵਾਂ ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿ ਇੱਕ ਵੇਖ ਬਗਿਆ ਲਿਖ ਨਾਮ ਰੁਦਿਸ਼ਟਰ ਬਗਿਆ ਵੈਜ ਗਵਰਨਮੈਂਟ ਦਾ ਜਨਰਲ ਕਿਹਾ ਬਪੂ ਰਾਜਾ ਸੀ ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ ਵਜ਼ੀਰ ਬੁਲਾਏ ਸਾਕਰ ਬੁਲਾਏ ਉਹ ਕਹਿੰਦੇ ਜੀ ਦੇ ਰੂਹ ਖੋਲ ਤਰੀ ਗਾ ਜੇ ਨੇ ਲਾਈਨ ਬਣਾ ਕੇ ਆਜੋ ਕੱਲ ਨੂੰ ਮਹਿਲਾ ਮੂਲ ਤੁਹਾਨੂੰ ਖਜ਼ਾਨੇ ਤੋਂ ਹਿੱਸਾ ਮਿਲੂਗਾ ਕਿਸੇ ਨੂੰ ਸੋਨੇ ਦੀ ਮੋਨਾ ਬੜੀ ਜਾਨ ਕਿਸੇ ਨੂੰ ਚਾਂਦੀ ਦੇ ਤੱਕੇ ਮਿਲੀ ਜਾਨ ਤੇ ਲੋਕ ਲੈਣਾ ਭੱਲ ਕੇ ਇੱਕ ਵਿੱਚ ਫਕੀਰ ਬੰਦਰ ਵੀ ਆ ਗਿਆ ਰੱਬ ਦਾ ਬੰਦਾ ਭਗਤ ਮਸਤ ਬੰਦਾ ਸਾਧੂ ਸੰਤ ਪੂਰਨ ਇਤਿਹਾਸ ਲੋਕਾਂ ਦੇ ਵਿਰਾਂਚ ਵਸਣ ਵਾਸਤੇ ਕੀ ਕਰਨਾ ਪੈਂਦਾ ਸੀ ਬਹੁਤ ਵਧੀਆ ਐਗਜ਼ਾਮਪਲ ਹੈ ਧਿਆਨ ਨਾਲ ਸੁਣਿਓ ਜਦੋਂ ਉਹਦੀ ਵਾਰੀ ਆਈ ਫਕੀਰ ਵੀ ਉਹਨੇ ਦੇਖਿਆ ਖੱਬੇ ਪਾਸੇ ਇੱਕ ਆਪਾ ਅਜ ਬੰਦਾ ਬੈਠਾ ਸੀ ਉਹ ਫਕੀਰ ਕਹਿੰਦਾ ਯਾਰ ਤੂੰ ਤਾਂ ਹੈਂਡੀਕੈਪ ਹੈ ਤੂੰ ਤਾਂ ਅਜ ਲਾਈਨ ਚ ਵੀ ਨਹੀਂ ਲੱਗਿਆ ਲਾਈਨ ਹੀ ਬਹੁਤ ਲੰਬੀ ਹੈ ਤੇਰੀ ਤਬਾਹੀ ਨਹੀਂ ਹੋਣੀ ਹੈ ਤੂੰ ਇੱਧਰ ਘਰ ਤੂੰ ਮੇਰੀ ਵਾਰੀ ਲੈ ਲੈ ਮੈਂ ਵਾਰੀ ਇੱਥੇ ਲੱਗ ਜਾਣਾ ਕੋਈ ਗੱਲ ਨਹੀਂ ਉਹਨੇ ਆਪਣੀ ਵਾਰੀ ਉਸ ਆਦਮੰਦੇ ਨੂੰ ਦਿੱਤੀ ਆਪ ਕਿਹ ਜਗ ਲਈ ਹੈ ਫਿਰ ਫਿਰ ਉਸ ਫਕੀਰ ਦੀ ਵਾਰੀ ਆਈ ਉਹਨੇ ਤੇਰੇ ਪਾਸੇ ਦੇਖਿਆ ਜਖਮੀ ਬੰਦਾ ਪੜਿਆ ਗਿਆ ਤੇ ਤੂੰ ਸੱਟਾਂ ਵੱਜੀ ਹੋਈਆਂ ਨੇ ਇਹਦਾ ਤੂੰ ਤਾਂ ਬੈਠਿਆ ਆ ਜੀ ਹਰਿਆਵੀ ਹੋਇਆ ਜਾਂਦਾ ਲੈ ਨਹੀਂ ਬੋਲਾਂ ਵੀ ਹੈ ਤੂੰ ਤਾਂ ਲੈਂਚ ਵੀ ਲੱਗੇ ਆ ਜੀ ਫਿਰ ਦਵਾਈ ਨਹੀਂ ਹੋਈ ਤੂੰ ਐਦਾ ਕਹੇ ਮੇਰੀ ਵਾਰੀ ਲੱਗਾ ਮੈਂ ਦੁਆਰਾ ਆਜਾਂਗਾ ਫਿਰ ਲੈ ਜੀ ਜਦੋਂ 7-8 ਵਾਰ ਐਦਾ ਕੀਤਾ ਤਾਂ ਪੂਰੇ ਸ਼ਹਿਰ ਚ ਰਾਜੇ ਦਾ ਕੋਈ ਨਾ ਹੀ ਨਮ ਰਵੇ ਫਕੀਰ ਦੀ ਬਲੇ ਬਲੇ ਹੋਏ ਤੇ ਮੈਂ ਧਰਕੇ ਦਾ ਬੰਦਾ ਆਇਆ ਉਹ ਸਵੇਰ ਦਾ ਬਾਹੀ ਨਹੀਂ ਦੇਈ ਜਾਂਦਾ ਓਏ